ਇਹ ਬੰਦਾ ਇਸ ਕੋਠੇ ਤੋਂ ਚੜ੍ਹ ਕੇ ਨਾ ਗੁਰਦੁਆਰੇ ਦੇ ਕੋਲ ਆ। ਸਾਨੂੰ ਫਿਰ ਉਹ ਸਮੇਂ ਲੇਡੀ ਨੇ ਮੈਨੂੰ, ਮੈਂ ਚੱਲਿਆ ਸੀ ਘਰੋਂ ਨਿਕਲਿਆ, ਬੁਲਾਇਆ, ਮੈਂ ਆਇਆ, ਆ ਕੇ ਇਹਨਾਂ ਨੂੰ ਅਸੀਂ ਥੱਲੇ ਫੜ ਕੇ ਲਿਆਏ ਆ। ਇਹਨੂੰ ਪੁੱਛ ਰਹੇ ਸੀ ਵੀ ਤੂੰ ਕੀ ਕਰਨ ਗਿਆ ਸੀ? ਇਹ ਕੁਝ ਬੋਲਦਾ ਨਹੀਂ, ਦਾਰੂ ਦੇ ਪੀਤੀ ਉਹਦੇ ਕੋਲ, ਜਰਦਾ ਬੂਟ ਪਾਏ ਨੇ, ਗੁਰਦੁਆਰੇ ਉੱਪਰ ਚੜ੍ਹਿਆ।
ਕੁਝ ਪਤਾ ਲੱਗਿਆ ਬੰਦਾ ਕਿੱਥੇ ਦਾ ਹੈ?
ਇਹ ਕੋਈ ਇਹ ਕਹੀ ਜਾਂਦਾ ਮੈਂ ਨੇਪਾਲ ਦਾ।
31 ਦਸੰਬਰ ਦਾ ਪ੍ਰੋਗਰਾਮ ਹੈ, ਇਹ ਬੰਦਾ ਇੱਥੇ ਲੰਗਰ ਛਕ ਕੇ ਗਿਆ, ਸਾਰੀ ਉਹਦਾ ਪਲੈਨਿੰਗ ਬਣਾ ਕੇ ਗਿਆ ਹੈ। ਹੁਣ ਇਹ ਮੁਨਕਦਾ ਵਾ।
अगर हम लोग मंदिर गुरुद्वारा साहब में जाते, दीवार फांद के थोड़ी जाएंगे।
मुझे ये नहीं पता था, मैं पहली बार तो एक पंजाब आया हूँ पहली बार।
नेपाल में कहाँ से हो?
नेपाल में बुटोल लिए।
ਅਲੀ ਨੂੰ ਫੋਟੋ ਭੇਜ ਮੇਰੇ ਮੋਬਾਈਲ
ਇਹ ਜਿਹੜਾ ਦਾਖਲ ਹੋਇਆ, ਹਾਲੇ ਤੱਕ ਫੋਟੋ ਆਇਆ ਇਹ ਉੱਪਰੋਂ ਨਾਲ ਦੇ ਗੁਆਂਢੀ।
ਤੇ ਬੈਠ ਕੇ ਗੱਲ ਹੋਏਗੀ ਇੱਥੇ ਨਹੀਂ।
ਮੇਰਾ ਨਾਮ ਜੋਗਿੰਦਰਪਾਲ ਸਿੰਘ ਹੈ।
ਇਹ ਕੀ ਮਾਮਲਾ ਕੀ ਹੈ ਜੀ ਇਹ?
ਇਹ ਮਾਮਲਾ ਹੈ, ਬੰਦਾ ਇਸ ਕੋਠੇ ਤੋਂ ਚੜ੍ਹ ਕੇ ਨਾ ਗੁਰਦੁਆਰੇ ਦੇ ਕੋਲ ਆ। ਸਾਨੂੰ ਫਿਰ ਉਹ ਸਮੇਂ ਲੇਡੀ ਨੇ ਮੈਨੂੰ, ਮੈਂ ਚੱਲਿਆ ਸੀ ਘਰੋਂ ਨਿਕਲਿਆ, ਬੁਲਾਇਆ, ਮੈਂ ਆਇਆ, ਆ ਕੇ ਇਹਨਾਂ ਨੂੰ ਅਸੀਂ ਥੱਲੇ ਫੜ ਕੇ ਲਿਆਏ ਆ। ਇਹਨੂੰ ਪੁੱਛ ਰਹੇ ਸੀ ਵੀ ਤੂੰ ਕੀ ਕਰਨ ਗਿਆ ਸੀ? ਇਹ ਕੁਝ ਬੋਲਦਾ ਨਹੀਂ, ਦਾਰੂ ਦੇ ਪੀਤੀ ਉਹਦੇ ਕੋਲ, ਜਰਦਾ ਬੂਟ ਪਾਏ ਨੇ, ਗੁਰਦੁਆਰੇ ਉੱਪਰ ਚੜ੍ਹਿਆ ਅੰਦਰੋਂ।
ਕੁਝ ਪਤਾ ਲੱਗਿਆ ਬੰਦਾ ਕਿੱਥੇ ਦਾ ਹੈ?
ਇਹ ਕੋਈ ਇਹ ਕਹੀ ਜਾਂਦਾ ਮੈਂ ਨੇਪਾਲ ਦਾ, ਲੇਕਿਨ ਮੈਂ ਉਹਨੂੰ ਬੜੀ ਦੇਰ ਤੋਂ ਪੁੱਛ ਰਿਹਾ ਕਿੱਥੋਂ ਆਇਆ, ਕੋਈ ਐਡਰੈਸ ਨਹੀਂ ਹੈ ਇਹਦੇ ਕੋਲ।
ਇਹਨੂੰ ਪਹਿਲਾਂ ਵੀ ਕਦੀ ਦੇਖਿਆ? ਇਹ ਤੋਂ ਪਹਿਲਾਂ ਵੀ ਕਦੀ ਦੇਖਿਆ?
ਉਹ ਖੜੇ ਜਵਾਬ ਦੱਸੋ ਕੀ ਕਹਿੰਦੇ।
ਬਾਈ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜੋਗਿੰਦਰਪਾਲ ਹੈ,
ਜੋਗਿੰਦਰਪਾਲ ਜੀ, ਆ ਕਿਹੜੇ ਏਰੀਆ ਜੀ ਇਹ?
ਪ੍ਰੀਤ ਨਗਰ ਹੈ।
ਅੱਛਾ, ਕੀ ਗੱਲਬਾਤ ਹੋਈ ਸਰ?
ਉਹ ਯਾਰ ਬਾਈ ਕਿੱਥੇ ਦਾ ਹੈ?
ਇਹ ਮੁੰਡਾ ਬੰਦਾ ਕਿੱਥੇ ਦਾ ਇਹ ਨਹੀਂ ਸਾਨੂੰ ਦੱਸਿਆ ਜੀ। ਇਹ ਕਦੀ ਕਹਿੰਦਾ ਨੇਪਾਲ ਦਾ, ਕਦੀ ਕਹਿੰਦਾ ਕਿੱਧਰ ਦਾ, ਸਾਨੂੰ ਪੱਕਾ ਨਹੀਂ ਦੱਸ ਰਿਹਾ।
ਇਹਨੂੰ ਪਹਿਲਾਂ ਵੀ ਇੱਥੇ ਦੇਖਿਆ ਗਿਆ ਸੀ ਕਦੀ?
ਪਹਿਲਾਂ ਇੱਕ ਬੰਦੇ ਨੇ ਇਹਨੂੰ ਦੇਖਿਆ ਸੀ ਇੱਥੇ, ਇਹ ਕਹਿੰਦਾ ਮੈਂ ਪਹਿਲੀ ਵਾਰ ਆਇਆ ਇੱਥੇ। 5-6 ਦਿਨ ਪਹਿਲਾਂ ਇੱਥੇ ਕੋਈ ਲੰਗਰ ਸੀਗਾ, ਜਿਹਦੇ ਭੋਗ ਸੀ ਅਮੋਲ ਦਾ, ਉਹ ਬੰਦੇ ਕਹਿੰਦੇ ਅਸੀਂ ਇਹਨੂੰ ਇੱਥੇ ਦੇਖਿਆ ਸੀ। ਹੁਣ ਇਹ ਹੁਣ ਕੋਈ ਲਾ ਲਓ 4 ਵਜੇ ਦੀ ਗੱਲ ਹੈ।
ਇਹ ਕਿੰਨੇ ਵਜੇ ਦੀ ਗੱਲ ਹੈ ਉੱਪਰ ਚੜਿਆ ਸੀ ਕੀ? ਤੇ ਕੋਈ ਤੁਹਾਨੂੰ ਕੀ ਲੱਗਦਾ beadbi ਕਰਨ ਗਿਆ ਜਾਂ ਚੋਰੀ ਦੇ?
ਇਹ beadbi ਕਰਨ ਦੇ ਮਾਮਲੇ 'ਚ ਵੀ ਜਾ ਸਕਦਾ, ਚੋਰੀ ਦੇ ਮਾਮਲੇ 'ਚ ਜਾ। ਦੇਖੋ ਮੈਂ ਬੂਟ ਇਹਦੇ ਪਾਏ ਨੇ, ਦਾਰੂ ਇਹਦੇ ਪੀਤੀ ਹੋਈ ਹੈ, ਜੇਬ ਵਿੱਚ ਇਹਦੇ ਜਰਦਾ।
ਬੂਟ ਵੀ ਪਾਏ ਹੋਏ ਸੀ ਇਹਨੇ। ਕੁਝ ਦੱਸਿਆ ਗਿਆ ਹੈ ਕਿ ਕਿੱਧਰੋਂ ਦੀ ਵੜਿਆ, ਕਿੱਧਰੋਂ ਦੀ ਅੰਦਰ ਗਿਆ?
ਉਹ ਉੱਪਰੋਂ ਕੋਠੇ ਦੇ ਨਾਲ ਦੇ ਕੋਠੇ ਤੋਂ ਚੜਿਆ, ਨਾਲ ਦੇ ਦੁਕਾਨਾਂ ਤੋਂ ਚੜ੍ਹ ਕੇ ਉੱਪਰ ਇੱਧਰ ਆ ਗਿਆ, ਟੱਪ ਕੇ ਮਲਕੀ ਦੀਵਾਰ ਤੋਂ। ਹੁਣ ਇਹ ਅੰਦਰੋਂ ਸਾਡਾ ਕੁੰਡਾ ਬੰਦ ਸੀਗਾ ਜਿਹੜਾ ਮਹਾਰਾਜ ਦਾ ਸਰੂਪ ਹੈ।
ਕੋਈ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੁਸੀਂ?
ਪੁਲਿਸ ਨੂੰ ਇਤਲਾਹ ਕੀਤੀ ਹੈ, ਅਜੇ ਪੁਲਿਸ ਆਈ ਨਹੀਂ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਜਿੱਦਾਂ ਦਿਨ ਪ੍ਰਤੀ ਦਿਨ beadbi ਦੇ ਕਾਂਡ ਆਉਂਦੇ ਜਾ ਰਹੇ ਹੈ ਸਰਕਾਰ ਵੱਲੋਂ?
ਤਾਂ ਇਹ ਕਹਿੰਦਾ ਵੀ ਪੁਲਿਸ ਆਪਣੀ ਕਾਨੂੰਨੀ ਕਾਰਵਾਈ ਕਰਕੇ ਇਸ ਤੋਂ ਪੁੱਛਗਿੱਛ ਕਰੇ ਵੀ ਕਿਉਂ ਆਇਆ ਸੀ, ਕਿਉਂਕਿ ਦਿਨ ਪ੍ਰਤੀ ਦਿਨ ਤੁਹਾਨੂੰ ਪਤਾ ਗੁਰਦੁਆਰਿਆਂ ਦੀ ਆ ਮਹਾਰਾਜ ਦੇ ਸਰੂਪ ਦੀ beadbi ਹੁੰਦੀ ਜਾ ਰਹੀ ਹੈ, ਤੇ ਵੀ ਉਹ ਆ ਕੇ ਇਸ ਨੂੰ ਸੰਭਾਲਣ, ਕੋਈ ਇਹਦਾ ਪੁੱਛਤਾਛ ਕਰਨ।
ਠੀਕ ਹੈ ਜੀ, ਠੀਕ ਹੈ,
ਬਾਕੀ ਤਾਂ ਹੱਸੀ ਗੁੱਸਾ ਸੀ ਕਹਿੰਦੇ ਵੀ ਜੋ ਵੀ ਇਹ ਬਣਦੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਕਰਨ ਤਾਂ ਜੋ ਮਾਹੌਲ ਨਾ ਖਰਾਬ ਹੋਵੇ।
ਠੀਕ ਹੈ।
ਬੇਅਦਬੀ ਘਟਨਾ ਦੇ ਨਾਲ ਆਇਆ ਸੀ।
ਭਾਜੀ ਮੜੀ ਜਾਓ ਦੇ ਦਿਓ।
ਕਰ ਲਓ ਰਵੀ, ਓਕੇ ਆ।
ਆਓ ਜਾਓ ਭਾਜੀ।
ਆਰਾਮ ਨਾਲ, ਆਰਾਮ ਨਾਲ।
ਜੋਨੀ ਤੂੰ ਕਰ ਰਿਹਾ ਪਾ ਛੱਡੋ ਵੱਲ।
रवि भाजी,
ਆ ਲਓ ਜੀ, ਆ ਲਓ, ਕਰ ਲਿਆ ਜੀ।
ਮਾਈਕ ਨਹੀਂ ਆਨ ਹੋਇਆ ਰਵੀ ਭਾਜੀ।
ਅਮਨ ਭਾਜੀ, ਪਿੱਛੇ ਹੋ ਜਾਓ ਮਾੜਾ ਜਿਹਾ।
ਹੋ ਗਿਆ ਟਿਵਾਣਾ ਸਾਹਿਬ।
ਹਾਂਜੀ ਸਰ, ਕਿਹੜਾ ਸ਼ਖਸ ਸੀ? ਕੋਈ ਜਾਣਕਾਰੀ ਪਤਾ ਲੱਗੀ ਹੈ ਵੀ ਕੀ ਹੋਇਆ ਨਾਲ ਧਰਨਾ ਲੱਗਿਆ?
ਰੀਸੈਂਟਲੀ ਇਨਫੋਰਮੇਸ਼ਨ ਆਈ ਸੀ, ਰੂਪਨਗਰ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵਿਅਕਤੀ ਜਿਹੜਾ ਅੰਦਰ ਦਾਖਲ ਹੋਇਆ ਔਰ ਉਹਨੇ ਕੋਈ ਕੋਸ਼ਿਸ਼ ਕੀਤੀ ਹੈ ਵੀ ਉਹਦੀ ਸ਼ਰਾਬ ਪੀਤੀ ਹੋਈ ਸੀ ਜਾਂ ਕੋਈ ਇਸ ਤਰ੍ਹਾਂ ਦਾ ਨਸ਼ਾ ਕੀਤਾ ਹੋਇਆ ਸੀਗਾ, ਜਿਹਦੇ ਨਾਲ ਲੱਗਦਾ ਸੀ ਕੋਈ beadbi ਵਗੈਰਾ ਉਹ ਕਰੇਗਾ। ਮੌਕੇ ਦੇ ਉੱਤੇ ਉਹਨੂੰ ਕਾਬੂ ਕਰ ਲਿਆ ਗਿਆ, ਉਹਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ, ਉਹਦੀ ਪੁੱਛਗਿੱਛ ਜਾਰੀ ਹੈ।
ਆਈਡੀ ਲੈ ਲਈ।
ਅਸੀਂ ਜੋ ਇੱਥੋਂ ਦੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਦੀ ਸਟੇਟਮੈਂਟ ਲਿਖ ਕੇ ਜੋ ਬਣਦੀ ਕਾਰਵਾਈ ਹੈ ਐਜ਼ ਪਰ ਰੂਲ ਅਸੀਂ ਕਰ ਰਹੇ ਹਾਂ।
ਸਰ, ਇੱਕ ਉਹਨੇ ਨੰਬਰ ਵੀ ਦੱਸਿਆ ਵੀ ਮੈਨੂੰ ਆ ਬੰਦੇ ਨੇ ਭੇਜਿਆ ਸੀ ਤੇ ਮੈਂ ਇਹਦੇ ਕਰਕੇ ਮੈਂ ਉਰੇ ਆਇਆ, ਉਹ ਵੀ ਕੋਈ ਗੱਲ।
ਐਸ ਸੱਚ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ ਜਿਹਨੂੰ ਕਿਸੇ ਨੇ ਉਹਨੂੰ ਭੇਜਿਆ ਹੋਊਗਾ ਜਾਂ ਕਿਸੇ ਨੇ ਕੋਈ ਨੰਬਰ ਦਿੱਤਾ ਹੋਊਗਾ। ਉਹ ਕੇਸ ਰਜਿਸਟਰ ਕਰਨ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਲਿਆਵਾਂਗੇ। ਜਿਸ ਕੇਸ ਦਾ ਵੀ ਰੋਲ ਹੋਊਗਾ, ਉਹਨੂੰ ਐਜ it is ਅਸੀਂ ਜਿਹੜਾ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਕਿਸ ਤਰ੍ਹਾਂ ਦਾ ਨਸ਼ਾ ਕਰਿਆ ਹੋਇਆ ਸੀ ਜੀ ਉਸਨੇ?
ਆਫਟਰ ਮੈਡੀਕਲ ਹੀ ਪਤਾ ਲੱਗੇਗਾ ਜੀ, ਉਸਨੂੰ ਪਤਾ ਲੱਗਦਾ ਕਿਹੜਾ ਨਸ਼ਾ।
ਟਿਵਾਣਾ ਸਾਹਿਬ, ਲੱਗਦਾ ਹੈ ਕਿ ਮੈਂਟਲੀ ਕਿਉਂਕਿ ਕੋਈ ਸੀਗਾ ਜੀ।
ਸੰਗਤ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ ਕਿਸ ਤਰੀਕੇ ਨਾਲ?
ਸੰਗਤ ਨੂੰ ਅਸੀਂ ਹੁਣ ਬੇਨਤੀ ਕੀਤੀ ਹੈ ਵੀ ਤੁਸੀਂ ਆਓ, ਦੱਸੋ ਸਾਨੂੰ ਆਪਣਾ ਵੀ ਕੀ ਹੈ, ਬਿਆਨ ਲਿਖਾਓ, ਅਸੀਂ ਕਾਰਵਾਈ ਕਰ ਦਾਂਗੇ।
ਟਿਵਾਣਾ ਸਾਹਿਬ, ਲੱਗਦਾ ਵੀ ਮੈਂਟਲੀ ਕੁਝ ਅਪਸੈਟ ਸੀਗਾ ਜਾਂ ਕੁਝ?
ਹਾਲੇ ਕੁਛ ਨਹੀਂ ਕਿਹਾ ਜਾ ਸਕਦਾ ਜੀ, ਉਹ ਤਾਂ ਹੁਣ ਆਫਟਰ ਉਹਦੀ ਮੈਡੀਕਲ ਐਗਜ਼ਾਮੀਨੇਸ਼ਨ ਕੋਈ ਗੱਲ ਕਰਾਂਗੇ। ਠੀਕ ਹੈ ਜੀ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।